ਵੱਡੇ ਛੋਟੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ, ਸੋਹਣੀਆਂ ਗੁਲਾਬੀ ਸੂਰਤਾਂ। ਕੰਮ ਕੰਮ ਤੇ ਵਤਨ ਦੇ ਆਈਆਂ, ਵੱਡੇ ਛੋਟੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ, ਸੋਹਣੀਆਂ ਗੁਲਾਬੀ ਸੂਰਤਾਂ। ਕੰਮ ਕੰਮ ਤੇ ਵਤਨ ਦੇ ਆਈਆਂ। ਵਰੀ ਚਮਕੌਰ ਗੜੀ ਚ, ਵਰੀ ਚਮਕੌਰ ਗੜੀ ਤੇ ਜਦੋਂ ਚੜ੍ਹ ਕੇ ਲੱਖਾਂ ਹੀ ਆਏ। ਸ਼ਹੀਦੀ ਗਾਨੇ ਬੰਨ ਕੇ ਗੁਰਾਂ ਦੋਹਾਂ ਲਾਲਾਂ ਨੂੰ ਨੇਜੇ ਪਕੜਾਏ। ਜੀਤ ਤੇ ਜੁਝਾਰ ਸਿੰਘ ਨੇ ਸਵਾ ਲੱਖ ਨਾਲ ਕੀਤੀਆਂ ਲੜਾਈਆਂ, ਸਵਾ ਪੈਰ ਕੱਟ ਵੱਢ ਕੇ ਸੱਚਖੰਡ ਨੂੰ ਉਡਾਰੀਆਂ ਲਾਈਆਂ। ਵੇਖੋ ਵੱਡੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ, ਸੋਹਣੀਆਂ ਗੁਲਾਬੀ ਸੂਰਤਾਂ ਕੰਮ ਕੰਮ ਤੇ ਵਤਨ ਦੇ ਆਈਆਂ। ਗੰਗੂ ਨੇ ਵਿਚੋਲਾ ਬਣ ਕੇ ਛੋਟੇ ਲਾਲਾਂ ਨੂੰ ਸਰਹੰਦ ਚ ਟਿਕਾਇਆ। ਕੇਸਾਂ ਤੇ ਸਵਾਸਾਂ ਤੀਕਰਾਂ ਸਿੱਖੀ ਸਿਦਕੋ ਦੋਹਾਂ ਵੀਰਾਂ ਨੇ ਨਿਭਾਇਆ। ਜ਼ੁਲਮ ਦੀ ਹੱਦ ਹੋ ਗਈ, ਸੋਲ ਨੀਆਂ ਵਿੱਚ ਕਲੀਆਂ ਦਬਾਈਆਂ। ਫੁੱਲਾਂ ਦੀਆਂ ਧੌਣਾਂ ਜ਼ਾਲਮਾਂ ਤੇਗ ਮਾਰ ਕੇ ਧੜਾਂ ਦੇ ਉੱਤੋਂ ਲਾਈਆਂ। ਵੇਖੋ ਛੋਟੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ, ਸੋਹਣੀਆਂ ਗੁਲਾਬੀ ਸੂਰਤਾਂ ਕੰਮ ਕੰਮ ਤੇ ਵਤਨ ਦੇ ਆਈਆਂ। ਦਾਦੀ ਮਾਤਾ ਵੇਂਦੀ ਰਹਿ ਗਈ ਕੁਆਰੇ ਚਾਰੇ ਜਿਹਦੇ ਲਾਲ ਦੁਲਾਰੇ। ਅੱਖੀਆਂ ਤੋਂ ਦੂਰ ਹੋ ਗਏ ਕਿਤੇ ਵਿਆਹ ਨਾ ਚੜਾ ਕੇ ਕਿਸੇ ਖਾਰੇ। ਲਾਲਾਂ ਦੇ ਵਿਜੋਗ ਵਿੱਚ ਹੀ ਮਾਤਾ ਗੁਜਰੀ ਵੀ ਕਰ ਗਈ ਚੜਾਈਆਂ, ਬਾਜਾਂ ਵਾਲਾ ਪਿੱਛੇ ਰਹਿ ਗਿਆ। ਮਾਤਾ ਪਿਤਾ ਪੁੱਤ ਕਰ ਗਏ ਚੜਾਈਆਂ, ਮਾਤਾ ਪਿਤਾ ਪੁੱਤ ਕਰ ਗਏ ਜਟਾਈਆਂ, ਵੱਡੇ ਛੋਟੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ। ਸੁੰਦਰ ਮਲੂਕ ਸੂਰਤਾਂ ਕੰਮ ਕੌਮ ਤੇ ਵਤਨ ਦੇ ਆਈਆਂ। ਸੁੰਦਰ ਮਹੱਲ ਜੋ ਗੁਰਾਂ ਲੈ ਕੇ ਬਾਲੀ ਪੰਜਾਂ ਸਿੰਘਾਂ ਦੀ ਬਣਾਇਆ। ਸੂਰਤਾਂ ਵਿਗਾੜ ਕੇ ਅਸੀਂ ਅੱਜ ਚਾਹੁੰਦੇ ਹਾਂ ਮਹੱਲ ਉਹ ਢਾਇਆ। ਲਾਹੌਰ ਵਿੱਚ ਜਿਹਦੇ ਬਦਲੇ ਪੁੱਤ ਝੋਲੀ 'ਚ ਮਾਈਆਂ ਨੇ ਪਾਏ। ਲਾਹੌਰ ਵਿੱਚ ਜਿਹਦੇ ਬਦਲੇ ਪੁੱਤ ਝੋਲੀ 'ਚ ਮਾਈਆਂ ਸੀ ਪਾਏ। ਪੁੱਤਰਾਂ ਦੀ ਰਤ ਲੱਜ ਕੇ ਉੱਤੇ ਕੀਤੀਆਂ ਨੇ ਮੁਕਤਾਂ ਲਪਾਈਆਂ। ਗੁਰੂ ਜੀ ਦੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ। ਸੁੰਦਰ ਮਲੂਕ ਸੂਰਤਾਂ ਕੰਮ ਕੌਮ ਤੇ ਵਤਨ ਦੇ ਆਈਆਂ। ਪੁੱਛਿਆ ਹਜੂਰ ਨੂੰ ਜਦੋਂ ਮਾਤਾ ਸੁੰਦਰੀ ਦਮਦਮੇ ਆ ਕੇ, ਚਾਰੇ ਹੀ ਦਿਲਾਂ ਦੇ ਟੁਕੜੇ ਦੱਸੋ ਆਏ ਕਿੱਥੇ ਦਾਤਿਆ ਗਵਾ ਕੇ। ਜਾਨਾਂ ਲੱਖਾਂ ਪੁੱਤਰਾਂ ਦੀਆਂ ਚਾਰੇ ਵਾਰ ਕੇ ਮੈਂ ਸੁੰਦਰੀ ਬਚਾਈਆਂ। ਚਾਹੀਦੀ ਸ਼ਰਮ ਮੁਕਤਾ, ਚਾਹੀਦੀ ਸ਼ਰਮ ਮੁਕਤਾ, ਜਿਨ੍ਹਾਂ ਸਿੱਖ ਹੋ ਕੇ ਦਾੜੀਆਂ ਮਨਾਈਆਂ। ਗੁਰੂ ਜੀ ਦੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ। ਸੁੰਦਰ ਮਲੂਕ ਸੂਰਤਾਂ ਕੰਮ ਕੌਮ ਤੇ ਵਤਨ ਦੇ ਆਈਆਂ। ਗੁਰੂ ਜੀ ਦੇ ਸਾਹਿਬਜ਼ਾਦਿਆਂ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ। ਸੁੰਦਰ ਮਲੂਕ ਸੂਰਤਾਂ ਕੰਮ ਕੌਮ ਤੇ ਵਤਨ ਦੇ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।